Australia ਤੋਂ, ਜਿੱਥੇ ਵਿਦਿਆਰਥੀ ਵੀਜ਼ਾ 'ਚ ਹੁਣ ਤਬਦੀਲੀਆਂ ਆ ਸਕਦੀਆਂ ਨੇ। ਜੀ ਹਾਂ, ਨਿਯਮਾਂ ਦੇ ਵਿੱਚ ਤਬਦੀਲੀਆਂ ਆ ਸਕਦੀਆਂ ਨੇ। ਸਰਕਾਰ ਨੇ ਪਹਿਲਾਂ ਹੀ ਤਬਦੀਲੀਆਂ ਦਾ ਸੰਕੇਤ ਦੇ ਦਿੱਤਾ ਸੀ। ਸੰਭਾਵੀ ਤੌਰ ਤੇ ਅਗਲੇ ਸਾਲ ਦੀ ਸ਼ੁਰੂਆਤ ਦੇ ਵਿੱਚ ਇਹ ਤਬਦੀਲੀਆਂ ਵੇਖਣ ਨੂੰ ਮਿਲਣਗੀਆਂ। ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕੀਤੀ ਸਾਡੇ ਸਹਿਯੋਗੀ ਗਗਨ ਨੀਰੂ ਨੇ ਮਾਈਗ੍ਰੇਸ਼ਨ ਏਜੰਟ ਈਸ਼ਾ ਪਰਮਾਰ ਦੇ ਨਾਲ। ਵੇਖਦੇ ਹਾਂ।
ਇੰਡੀਆ ਤੋਂ ਹਰ ਸਾਲ ਬਹੁਤ ਸਾਰੇ ਬੱਚੇ ਇੱਥੇ ਆਪਣੇ Australia ਦੇ ਵਿੱਚ ਜਾਂ ਤੇ ਪੜ੍ਹਨ ਆਉਂਦੇ ਨੇ ਜਾਂ ਆਪਣਾ ਫਿਊਚਰ ਬਣਾਉਣ ਆਉਂਦੇ, ਔਰ ਬਹੁਤ ਸਾਰੇ ਇਹ ਸੋਚ ਕੇ ਆਉਂਦੇ ਨੇ ਕਿ ਇੱਥੇ ਪੜ੍ਹਾਈ ਵੀ ਕਰਨਗੇ ਔਰ ਇੱਥੇ ਪੱਕੇ ਵੀ ਹੋਣਗੇ, ਤਾਂ ਕਿ ਉਹ ਆਪਣੀਆਂ ਕਮਾਈਆਂ ਕਰ ਸਕਣ ਔਰ ਆਪਣੀ ਫੀਲਡ ਦੇ ਵਿੱਚ ਅਹ ਜਿੰਨਾ ਵੀ ਉਹ ਚਾਹੁੰਦੇ ਨੇ ਉੱਥੇ ਤਰੱਕੀਆਂ ਕਰ ਸਕਣ। ਲੇਕਿਨ ਇਸ ਵਾਰ ਗਵਰਨਮੈਂਟ ਨੇ ਬਹੁਤ ਸਾਰੀਆਂ ਚੇਂਜਸ ਕੀਤੀਆਂ ਨੇ। ਕੀ ਚੇਂਜਸ ਕੀਤੀਆਂ ਨੇ? ਕੀ ਉਹ ਸਟੂਡੈਂਟਸ ਨੂੰ ਇੱਥੇ ਹੋਰ ਬੁਲਾਉਣਗੇ ਜਾਂ ਸਟੂਡੈਂਟਸ ਲਈ ਇੱਥੇ ਆਉਣਾ ਔਖਾ ਹੋ ਜਾਏਗਾ? ਇਸ ਬਾਰੇ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਨੇ ਈਸ਼ਾ ਜੀ ਵਿਜ਼ਨ ਓਵਰਸੀਜ਼ ਗਰੁੱਪ ਤੋਂ, ਜਿਹੜੇ ਕਿ ਇਸ ਕੰਮ ਦੇ ਵਿੱਚ ਮਾਹਿਰ ਨੇ, ਤੇ ਉਹਨਾਂ ਤੋਂ ਹੀ ਪੁੱਛਦੇ ਆ ਕਿ ਕੀ ਕੀ ਚੇਂਜਸ ਆਈਆਂ ਨੇ ਤੇ ਕਿੰਨਾ ਕੁ ਇਫੈਕਟ ਪਾਏਗੀ ਪਾਉਣਗੀਆਂ ਇਹ ਚੇਂਜਸ ਆਉਣ ਵਾਲੇ ਬੱਚਿਆਂ ਤੇ।
ਹੈਲੋ ਜੀ, ਮੈਂ ਈਸ਼ਾ ਪਰਮਾਰ ਫਰੋਮ ਵਿਜ਼ਨ ਓਵਰਸੀਜ਼ ਗਰੁੱਪ ਤੁਹਾਡੇ ਨਾਲ ਸ਼ੇਅਰ ਕਰਨ ਆਈ ਹਾਂ ਜੋ ਡਿਪਾਰਟਮੈਂਟ ਨੇ ਹੁਣੀ ਇੱਕ ਮਾਰਕੀਟਿੰਗ ਸਟ੍ਰੈਟਜੀ ਰਿਲੀਜ਼ ਕੀਤੀ ਹੈ recently, just a couple of days ago, ਕਿ ਉਹ ਕੀ ਕਰੂਗੇ ਅਬਾਊਟ ਸਟੂਡੈਂਟਸ, ਰਾਈਟ? ਚੇਂਜਸ ਇਦਾਂ ਦੇ ਆ ਕਿ ਉਹਨਾਂ ਦਾ ਪਲਾਨ ਇਹ ਹੈ ਕਿ ਉਹਨਾਂ ਨੇ ਕੱਟ ਡਾਊਨ ਕਰਨਾ ਹੈ ਕਿ ਕਿੱਦਾਂ ਦੇ ਸਟੂਡੈਂਟਸ ਔਰ ਕਿਹੜੇ ਸਟੂਡੈਂਟਸ ਕੰਟਰੀ ਦੇ ਵਿੱਚ ਆ ਰਹੇ ਹੈ, ਠੀਕ ਹੈ? ਉਹਦੇ ਕਰਕੇ ਉਹਨਾਂ ਨੇ ਕੀ ਕੀਤਾ ਹੈ, ਉਹਨਾਂ ਨੇ Ielts ਦੀ ਰਿਕੁਆਇਰਮੈਂਟ ਵੀ ਚੇਂਜ ਕਰ ਦੇਣੀ ਹੈ, ਹਾਇਰ ਕਰ ਦੇਣੀ ਹੈ ਉਹਨਾਂ ਨੇ Ielts ਦੀ ਰਿਕੁਆਇਰਮੈਂਟ, ਸੋ that ਕਿ ਉਹੀ ਬੱਚੇ ਇੱਥੇ ਆਣ ਜਿਨ੍ਹਾਂ ਦੀ ਇੰਗਲਿਸ਼ ਅੱਛੀ ਹੋਵੇ, ਤਾਂ ਕਿ ਉਹ ਇਹ ਇੰਗਲਿਸ਼ ਟੀਚਿੰਗ ਕੰਟਰੀ ਵਿੱਚ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਉਠਾ ਸਕਣ ਇੱਥੇ ਦੀ ਸਟੱਡੀ ਦਾ, ਠੀਕ ਹੈ? Ielts ਰਿਕੁਆਇਰਮੈਂਟ ਚੇਂਜ ਹੋਣੀ ਆ ਪੰਜ ਫॉर ਐਲ ਈ ਕੋਰਸ, ਜਦਕਿ ਪਹਿਲਾਂ ਚਾਰ ਪੁਆਇੰਟ ਪੰਜ ਵਾਲੇ ਵੀ ਲਗਾ ਲੈਂਦੇ ਹੁੰਦੇ ਸੀਗੇ, ਪੰਜ ਪੁਆਇੰਟ ਪੰਜ ਫॉਰ ਜਿਨ੍ਹਾਂ ਨੇ ਫਾਊਂਡੇਸ਼ਨ ਪ੍ਰੋਗਰਾਮ ਕਰਨੇ ਹੈ, ਜਾਂ ਛੇ ਕਰ ਦੇਣੇ ਆ ਉਹਨਾਂ ਨੇ for any other sort of visa applications, student visa applications, ਠੀਕ ਹੈ? ਉਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਪਹਿਲਾਂ ਕਿ ਜੈਨੂਇਨ ਟੈਂਪਰੇਰੀ ਐਂਟਰੈਂਟ ਟੈਸਟ ਹੁੰਦਾ ਸੀਗਾ, ਉਹਨਾਂ ਨੇ ਉਹਨੂੰ ਰਿਪਲੇਸ ਕਰ ਦੇਣਾ with genuine new student test, ਠੀਕ ਹੈ? ਇਸ ਟੈਸਟ ਵਿੱਚ ਉਹਨਾਂ ਨੇ ਬੇਸਿਕਲੀ ਕੀ ਕਰਨਾ, ਉਹਨਾਂ ਨੇ ਪ੍ਰੂਫ ਮੰਗਣੇ ਆ ਕਿ ਦੱਸੋ ਤੁਹਾਡੀ ਸਟੱਡੀ ਜੋ ਤੁਸੀਂ ਇੱਥੇ ਪੜ੍ਹਨਾ ਚਾਹੁੰਦੇ ਹੋ, ਤੁਹਾਡੀ ਪਿਛਲੀ ਸਟੱਡੀ ਜਾਂ ਪਿਛਲੇ ਵਰਕ ਐਕਸਪੀਰੀਅੰਸ ਨਾਲ ਕਿੱਦਾਂ ਰਿਲੇਟਡ ਹੈ, ਉਹ ਕਿੱਦਾਂ ਤੁਹਾਡੇ ਐਜੂਕੇਸ਼ਨ ਗੋਲ ਨੂੰ ਜਾਂ ਤੁਹਾਡੇ ਅਕੈਡਮਿਕ ਗੋਲ ਜਾਂ ਤੁਹਾਡੇ ਕਰੀਅਰ ਗੋਲ ਨੂੰ ਤੁਸੀਂ ਅਚੀਵ ਕਰੋਗੇ ਉਹ ਸਟੱਡੀ ਕਰਕੇ। ਬੇਸਿਕਲੀ ਉਹ ਕੀ ਕਰਨਾ ਚਾਹੁੰਦੇ ਆ ਕਿ ਜਦੋਂ ਇੱਥੇ ਲੋਕੀ ਛੁੱਟਪੁੱਟ ਕੋਰਸਸ ਕੋਰਸਿਸ ਕਰ ਲੈਂਦੇ ਸੀਗੇ, ਕੋਈ ਡਿਪਲੋਮਾ ਲੈ ਲੈਂਦੇ ਸੀਗੇ ਇਰਰੈਲੇਵੈਂਟ ਟੂ there background, ਉਹਨਾਂ ਚੀਜ਼ਾਂ ਨੂੰ ਉਹ ਸਟਾਪ ਕਰਨਾ ਚਾਹੁੰਦੇ ਆ। They want to offer quality courses as well as to the quality people. ਜਿਹੜਾ ਇਹ ਨਵਾਂ ਟੈਸਟ ਆਇਆ ਹੈ, ਇਹਦੇ ਨਾਲ ਵੀ ਇਹੀ ਹੋਏਗਾ ਕਿ ਰੀਅਲ ਸਟੂਡੈਂਟ ਐਪਲੀਕੈਂਟਸ ਆਣ ਤੇ ਉਹ ਸਟੂਡੈਂਟਸ ਜਿਹੜੇ ਕਿ ਇੱਥੇ ਆ ਕੇ ਬਾਅਦ ਚੋਂ ਵਰਕ ਪਰਮਿਟ ਲਈ ਆਉਂਦੇ ਆ, ਸਿਰਫ ਬੇਸਿਕਲੀ ਇੱਥੇ ਕੰਮ ਕਰਨ ਆਉਂਦੇ ਆ ਤੇ ਐਜੂਕੇਸ਼ਨ ਵਿੱਚ ਉਹਨਾਂ ਨੂੰ ਕੋਈ ਇੰਟਰਸਟ ਨਹੀਂ ਹੁੰਦਾ, ਉਸ ਚੀਜ਼ ਨੂੰ ਉਹ ਸਟਾਪ ਕਰਨਾ ਚਾਹੁੰਦੇ ਆ। This is the major change with the student visa applications ਜੋ ਉਹਨਾਂ ਨੇ ਆਪਣੀ ਨਵੀਂ ਸਟ੍ਰੈਟਜੀ ਵਿੱਚ ਇੰਟਰੋਡਿਊਸ ਕੀਤੇ ਹੈ।
ਜੋ ਵੀ ਤੁਸੀਂ ਚੇਂਜਸ ਕਹੀਆਂ ਨੇ, ਕੀ ਇਹ ਲਾਗੂ ਹੋ ਚੁੱਕੀਆਂ ਨੇ?
ਨਹੀਂ, ਇਹ ਚੇਂਜਸ ਹਲੇ ਲਾਗੂ ਨਹੀਂ ਹੋਈਆਂ ਹੈਗੀਆਂ, ਬਟ it is likely ਕਿ ਅਰਲੀ ਟਵੰਟੀ ਟਵੰਟੀ ਫੋਰ ਵਿੱਚ ਉਹ ਲਾਗੂ ਕਰ ਦੇਣਗੇ। ਹਲੇ ਉਹਨਾਂ ਨੇ ਆਪਣੀ ਸਟ੍ਰੈਟਜੀ ਰਿਲੀਜ਼ ਕੀਤੀ ਹੈ, ਉਹਨਾਂ ਨੇ ਇੰਡੀਕੇਸ਼ਨ ਦੇ ਦਿੱਤੀ ਹੈ ਗਵਰਨਮੈਂਟ ਨੇ ਕਿ ਅਸੀਂ ਇਹ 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 ਕਰਾਂਗੇ, ਬਟ ਹਲੇ ਕੁਝ ਵੀ ਉਹਨਾਂ ਨੇ ਇੰਪਲੀਮੈਂਟ ਨਹੀਂ ਕੀਤਾ ਹੈਗਾ। ਬਟ because indication ਦੇ ਦਿੱਤੀ ਹੈ ਤਾਂ that means there is a big chance ਕਿ ਉਹਨੂੰ ਇੰਪਲੀਮੈਂਟ ਵੀ ਕਰ ਦੋਗੇ। ਟਾਈਮਲਾਈਨ ਵੀ ਦਿੱਤੀ ਹੈ ਉਹਨਾਂ ਨੇ ਕਿ ਅਸੀਂ ਅਰਲੀ ਟਵੰਟੀ ਟਵੰਟੀ ਫੋਰ ਚ ਇਹਨੂੰ ਰਿਲੀਜ਼ ਕਰਨ ਵਾਲੇ ਹਾਂ, ਇੰਪਲੀਮੈਂਟ ਕਰਨ।
ਤੇ ਕੀ ਉਹਨਾਂ ਨਹੀਂ ਸੌਰੀ, ਤੇ ਕੀ ਉਹਨਾਂ ਨੇ ਜਿਹੜੀ ਨਵੀਂ ਸਟੂਡੈਂਟ ਲਿਸਟ ਜਾਂ ਸਕਿਲਡ ਵੀਜ਼ਾ ਲਿਸਟ ਹੈਗੀ ਹੈ, ਕੀ ਉਹਨਾਂ ਨੇ ਉਹਦੇ ਵਿੱਚ ਵੀ ਚੇਂਜਸ ਕਰ ਰਹੇ ਨੇ?
ਯੈਸ, ਸੋ ਦੇਖੋ, ਉਹਨਾਂ ਨੇ ਜਿਹੜਾ ਸਟੂਡੈਂਟ ਵੀਜ਼ਾਸ ਹੁੰਦੇ ਸੀ ਨਾ, ਸਟੂਡੈਂਟ ਵੀਜ਼ਾ ਤੋਂ ਬਾਅਦ ਤੁਸੀਂ ਇੱਕ ਟੈਂਪਰੇਰੀ ਗ੍ਰੈਜੂਏਟ ਵੀਜ਼ਾ ਪਾਉਂਦੇ ਸੀਗੇ, ਜਿਹਨੂੰ ਕਿ ਅਸੀਂ ਲੇਮੈਨ ਲੈਂਗੁਏਜ 'ਚ ਵਰਕ ਪਰਮਿਟ ਵੀ ਕਹਿੰਦੇ ਆ। ਉਹਨਾਂ ਨੇ ਉਹਦੇ ਵਿੱਚ ਵੀ ਚੇਂਜਸ ਕਰਨੀਆਂ ਆ। ਵਰਕ ਪਰਮਿਟ ਦੀ ਵੀ ਜਿਹੜਾ ਟੀਜੀਵੀ ਹੁੰਦਾ ਟੈਂਪਰੇਰੀ ਗ੍ਰੈਜੂਏਟ ਵੀਜ਼ਾ, ਉਹਦੇ ਰਿਕੁਆਇਰਮੈਂਟਸ ਵੀ ਉਹਨਾਂ ਨੇ ਇੰਗਲਿਸ਼ ਦੀਆਂ ਵੀ ਚੇਂਜ ਕਰ ਦੇਣੀਆਂ, ਹਾਇਰ ਕਰ ਦੇਣੀਆਂ। ਪਹਿਲਾਂ ਛੇ ਹੁੰਦੀ ਸੀ, ਹੁਣ ਛੇ ਪੁਆਇੰਟ ਪੰਜ ਕਰ ਦੇਣੀ ਉਹਦੀ ਰਿਕੁਆਇਰਮੈਂਟ ਉਹਨਾਂ ਨੇ। ਪਲੱਸ ਉਹਦੇ ਨਾਲ ਨਾਲ ਉਹਨਾਂ ਨੇ ਉਹਦੀ ਡਿਊਰੇਸ਼ਨ ਵੀ ਰਿਡਿਊਸ ਕਰ ਦੇਣੀ ਹੈ। ਪਹਿਲਾਂ ਕਈਆਂ ਨੂੰ ਤਿੰਨ ਤਿੰਨ ਸਾਲ ਤੱਕ ਦਾ ਇਹ ਵਰਕ ਪਰਮਿਟ ਮਿਲ ਜਾਂਦਾ ਸੀਗਾ, ਬਟ ਹੁਣ ਬੈਚਲਰਸ ਜਾਂ ਮਾਸਟਰਸ ਵਾਲਿਆਂ ਨੂੰ ਦੋ ਸਾਲ ਦਾ ਮਿਲੇਗਾ, ਮਾਸਟਰਸ ਬਾਈ ਰਿਸਰਚ ਜਾਂ ਪੀਐਚਡੀ ਵਾਲਿਆਂ ਨੂੰ ਤਿੰਨ ਸਾਲ ਦਾ ਮਿਲੇਗਾ, ਜਦਕਿ ਇਹਨਾਂ ਨੂੰ ਪਹਿਲਾਂ ਚਾਰ ਸਾਲ ਦਾ ਜਾਂ ਪੰਜ ਸਾਲ ਦਾ ਵੀ ਮਿਲਦਾ ਸੀ। ਸਿਰਫ ਜਿਹੜੇ ਰੀਜਨਲ ਏਰੀਆਜ਼ 'ਚ ਪੜ੍ਹ ਰਹੇ ਹੈ, ਰੀਜਨਲ ਏਰੀਆਜ਼ 'ਚ ਰਹਿ ਰਹੇ ਹੈ, ਉਹਨਾਂ ਕੋਲ ਮੇਬੀ ਇੱਕ ਜਾਂ ਦੋ ਸਾਲ ਦੀ ਐਕਸਟੈਂਸ਼ਨ ਉਹਨਾਂ ਨੂੰ ਮਿਲ ਜਾਵੇ ਵਰਕ ਪਰਮਿਟ ਤੇ, ਬਟ ਅਦਰ ਦੈਨ that ਉਹਨਾਂ ਨੇ ਵਰਕ ਪਰਮਿਟ ਵੀ ਰਿਡਿਊਸ ਕਰਨਾ ਹੈ ਤਾਂ ਕਿ people get quality work experience and use that time ਜਿਹੜਾ ਕਿ ਉਹਨਾਂ ਨੂੰ ਉਹ ਟੀਜੀਵੀ ਜਿੰਨੇ ਟਾਈਮ ਲਈ ਮਿਲੇਗਾ, ਕੁਆਲਿਟੀ ਵਰਕ ਲੱਭਣ ਉਹਦੇ ਵਿੱਚ ਉਹ। ਤੇ ਇਹਦੇ ਨਾਲ ਨਾਲ ਉਹਨਾਂ ਨੇ ਏਜ ਵੀ ਰਿਡਿਊਸ ਕਰ ਦੇਣੀ ਹੈ। ਪਹਿਲਾਂ ਪੰਜਾਹ ਸਾਲ ਤੱਕ ਦੇ ਬੰਦੇ ਟੀਜੀਵੀ ਪਾ ਸਕਦੇ ਸੀਗੇ, ਬਟ ਹੁਣ ਉਹਨਾਂ ਨੇ according to the new strategy ਉਹਨੂੰ ਬ੍ਰਿੰਗ ਡਾਊਨ ਕਰ ਦੇਣਾ ਹੈ ਪੈਂਤੀ ਸਾਲਾਂ ਤੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੁਸੀਂ ਪੰਤਾਲੀ ਸਾਲ ਦੇ ਹੁੰਦੇ ਆ, ਪੀਆਰ ਦਾ ਉਦੋਂ ਹੀ ਕੱਟ ਆਫ ਲੱਗ ਜਾਂਦਾ। ਪੰਤਾਲੀ ਸਾਲ ਤੋਂ ਬਾਅਦ ਵਾਲਿਆਂ ਲਈ ਪੀਆਰ ਦੀ ਆਪਸ਼ਨਸ ਹੈ ਨਹੀਂ ਗੀ ਕੋਈ Australia ਵਿੱਚ। ਤੇ ਉਹ ਸੋਚਦੇ ਆ ਕਿ ਜੇ ਟੈਂਪਰੇਰੀ ਵੀਜ਼ਾ ਅਸੀਂ ਪੰਜਾਹ ਸਾਲ ਵਾਲੇ ਨੂੰ ਦਿੰਦੇ ਪਏ ਆ, that means ਅਸੀਂ ਉਹਨਾਂ ਨੂੰ ਇੱਕ ਪਰਮਨੈਂਟ ਟੈਂਪਰੇਰੀ ਸਟੇਟ ਵਿੱਚ ਰੱਖਦੇ ਪਏ ਹਾਂ ਇੱਥੇ Australia ਵਿੱਚ। This is what they are trying to avoid. ਉਹ ਸਾਰਿਆਂ ਨੂੰ ਇੱਕ ਕਲੀਅਰ ਪਾਥਵੇ ਦੇਣਾ ਚਾਹੁੰਦੇ ਆ ਪਰਮਨੈਂਟ ਰੈਜ਼ੀਡੈਂਸੀ ਦਾ, ਰੀਅਲਿਸਟਿਕਲੀ ਜਿਹੜਾ ਮਿਲ ਜਾਵੇ। ਇੱਦਾਂ ਨਹੀਂ ਹੈ ਕਿ ਉਹ ਪਰਮਨੈਂਟ ਨਹੀਂ ਕਰੂਗੇ, ਨਵੇਂ ਉਹਨਾਂ ਨੇ ਵੀਜ਼ਾਸ ਵੀ ਇੰਟਰੋਡਿਊਸ ਕਰਨੇ ਆ ਜਿਹੜੇ ਕਿ ਇੱਕ ਕਲੀਅਰ ਪਾਥਵੇ ਦੇ ਨਾਲ ਹੋਣਗੇ towards permanent residency. However, as, as always, Australia is all about you know quality people, ਤੇ ਉਹੀ ਚੀਜ਼ ਉਹ ਇੰਪਲੀਮੈਂਟ ਕਰ ਰਹੇ ਹੈ ਇਸ ਸਟ੍ਰੈਟਜੀ ਦੇ ਅਕੋਰਡਿੰਗਲੀ।
ਬੇਸਿਕਲੀ ਜਿੰਨੇ ਸਟੂਡੈਂਟਸ ਅੱਗੇ ਆ ਰਹੇ ਸੀ, ਥੋੜਾ ਹੁਣ ਟਫ ਬਣਾ ਰਹੇ ਨੇ ਸਟੂਡੈਂਟਸ ਲਈ ਵੀ, ਔਰ ਔਰ ਹੋਪਫੁਲੀ ਜਿਹੜੀ ਇੱਥੇ ਜੌਬ ਹੈਗੀ ਆ ਉਹ ਈਜ਼ੀਲੀ ਉਹਨਾਂ ਨੂੰ ਮਿਲ ਜਾਵੇ, ਕਿਉਂਕਿ ਅਗਰ ਕੰਪੀਟੀਸ਼ਨ ਥੋੜਾ ਹੋਏਗਾ ਤਾਂ ਮੇਰੇ ਖਿਆਲ ਨਾਲ ਜੌਬ ਮਿਲਣੀ ਆਸਾਨ ਹੋਏਗੀ। ਲੇਕਿਨ ਇਹ ਤਾਂ ਸਿਰਫ ਅਸੀਂ ਸੋਚ ਹੀ ਸਕਦੇ ਹਾਂ, ਅੱਗੇ ਤਾਂ ਟਾਈਮ ਹੀ ਦੱਸੇਗਾ।
ਬਿਲਕੁਲ ਬਿਲਕੁਲ ਐਜ਼ I said ਪਹਿਲਾਂ ਕਿ ਉਹ ਕੀ ਕਰਨਾ ਚਾਹੁੰਦੇ ਆ, ਜਿਹੜੇ ਕਿ ਪਰਮਨੈਂਟ ਟੈਂਪਰੇਰੀ ਸਟੇਟ ਵਿੱਚ Australia 'ਚ ਹੈਗੀ ਆ ਨਾ, ਉਸ ਚੀਜ਼ ਨੂੰ ਉਹ ਸਟਾਪ ਕਰਨਾ ਚਾਹੁੰਦੇ ਆ। ਫੋਰ ਐਗਜ਼ਾਮਪਲ, ਕਈ ਲੋਕੀ ਦਸ ਦਸ ਸਟੂਡੈਂਟ ਵੀਜ਼ਾਸ ਬਾਰ-ਬਾਰ ਹਨਾ, ਦਸ ਦਸ ਸਾਲ ਸਟੂਡੈਂਟ ਵੀਜ਼ਾਸ ਤੇ ਹੀ ਰਹਿੰਦੇ ਆ।
ਉਹਨਾਂ ਕੋਲ ਪਾਥਵੇ ਨਹੀਂ ਹੁੰਦਾ ਹੈਗਾ permanent residency the. They want to stop that. ਉਹ ਕਹਿੰਦੇ ਆਓ, ਪੜ੍ਹੋ, ਕੰਮ ਕਰੋ ਤੇ ਆਪਣੀ ਪੀਆਰ ਲਓ। ਇਹ ਨਹੀਂ ਕਿ ਆਓ, student visa, student visa, student visa ਪਾਈ ਜਾਓ। ਤੇ ਜਿਹੜੇ ਤੁਸੀਂ ਸਬਸੀਕੁਐਂਟ ਹੁਣ ਸਟੂਡੈਂਟ ਵੀਜ਼ਾਸ ਪਾਉਂਗੇ, ਇੱਕ ਸਟੂਡੈਂਟ ਵੀਜ਼ਾ ਲੈਣ ਤੋਂ ਬਾਅਦ ਅਗਲਾ ਸਟੂਡੈਂਟ ਵੀਜ਼ਾ ਜਦੋਂ ਪਾਉਂਗੇ, ਉਹਨਾਂ ਨੇ ਉਹਨੂੰ ਵੀ ਬਹੁਤ ਕਲੋਜ਼ਲੀ ਦੇਖਣਾ ਹੈ, ਉਹਨੂੰ ਵੀ ਬਹੁਤ ਸਕਰੂਟਨਾਈਜ਼ ਕਰਨਾ ਹੈ। ਜਦੋਂ ਤੁਸੀਂ ਆਪਣੀ ਟੀਆਰ ਤੋਂ ਬਾਅਦ ਕਈ ਲੋਕੀ ਵਾਪਸ ਚਲੇ ਜਾਂਦੇ ਆ ਸਟੂਡੈਂਟ ਵੀਜ਼ਾ ਤੇ, ਕਿਉਂਕਿ ਡਿਊਰਿੰਗ ਦਾ ਟੀਆਰ ਉਹਨਾਂ ਨੂੰ ਕੰਮ ਨਹੀਂ ਮਿਲਦਾ ਹੈਗਾ ਜਾਂ ਆਪਣੀ ਫੀਲਡ ਦੇ ਰਿਲੇਟਡ ਉਹ ਕੰਮ ਨਹੀਂ ਕਰ ਪਾਉਂਦੇ। They put another student visa hoping ਕਿ ਸ਼ਾਇਦ ਹੁਣ ਅਸੀਂ ਪੀਆਰ ਹੋ ਜਾਈਏ, ਹੈ ਨਾ? They want to stop those things. ਉਹਨਾਂ ਨੇ ਕੱਟ ਡਾਊਨ ਕਰਨੀ ਆ ਆਪਣੀ ਮਾਈਗ੍ਰੇਸ਼ਨ ਇਨਟੇਕ ਜਿਹੜੀ ਆ ਪੰਜ ਲੱਖ ਦਸ ਹਜ਼ਾਰ ਤੋਂ, they want to bring it down to two hundred fifty thousand by twenty twenty-five.
Nearly like likely fifty percent.
Yes, nearly they want to reduce it by fifty percent, and they are only aiming to keep skilled workers because Labor government ਹੈ, right? All they want is, all they are hoping to achieve is ਕਿ ਇੱਥੇ skilled workers ਹੋਣ, ਜਿਨ੍ਹਾਂ ਕੋਲ ਐਕਚੁਅਲ ਸਕਿੱਲਸ ਹੈਗੀਆਂ ਆ, ਐਕਚੁਅਲ ਹਨਾ ਵਰਕ ਐਕਸਪੀਰੀਅੰਸ ਹੈਗਾ ਆ, ਉਹਨਾਂ ਲਈ ਉਹਨਾਂ ਨੇ ਕਲੀਅਰ ਪਾਥਵੇ ਕਰ ਦੇਣਾ ਪਰਮਨੈਂਟ ਰੈਜ਼ੀਡੈਂਸੀ ਦਾ। ਈਵਨ ਇਹ ਨਹੀਂ ਕਿ ਲੋ ਸਕਿਲਡ ਵਰਕਰਸ ਲਈ ਕੁਝ ਨਹੀਂ ਹੋਏਗਾ। ਜਿਹੜੇ ਉਹਨਾਂ ਨੇ ਨਵੀਂ ਹੁਣ ਸਟਰੀਮਸ ਇੰਟਰੋਡਿਊਸ ਕਰਨੀਆਂ ਆ, ਉਹਦੇ ਵਿੱਚ ਇੱਕ ਉਹਨਾਂ ਨੇ ਪਾਥਵੇ ਕੱਢਿਆ ਆ ਅਸੈਂਸ਼ੀਅਲ ਸਕਿੱਲਸ ਵਾਲਾ। That is basically ਉਹਨਾਂ ਦੇ ਲਈ ਹੀ ਜਿਹੜੇ ਕਿ ਲੋ ਪੇਡ ਵਰਕਰਸ ਹੁੰਦੇ ਆ, ਬਟ ਉਹਨਾਂ ਦੀਆਂ ਸਕਿੱਲਸ ਇੰਪੋਰਟੈਂਟ ਹੈ। ਜਦੋਂ ਹੁਣ ਰਿਲੀਜ਼ ਕਰੋਗੇ ਇਹਦੇ ਬਾਰੇ further, then we can you know talk, ਉਹਦੇ ਬਾਰੇ ਜ਼ਿਆਦਾ ਗੱਲ ਕਰ ਸਕਦੇ ਹਾਂ, ਦੱਸ ਸਕਦੇ ਹਾਂ ਕਿ ਕੀ ਕਰਨਾ ਆ। ਫॉਰ ਨਾਓ ਉਹਨਾਂ ਨੇ ਇਹੀ ਕਿਹਾ ਕਿ ਉਹ ਇੰਡਸਟਰੀ ਸਪੈਸਿਫਿਕ ਹੋਊਗੇ, ਕੈਪਡ ਹੋਊਗੇ, ਪਲੱਸ ਕੀ ਕਹਿੰਦੇ little bit stricter as compare to ਜਿਹੜੇ ਬਾਕੀ ਦੇ ਉਹਨਾਂ ਨੇ ਪਾਥਵੇ ਕੱਢਣੇ ਆ। ਅਸੈਂਸ਼ੀਅਲ ਸਕਿੱਲਸ ਜਾਂ ਲੋ ਪੇਡ ਵਰਕਰਸ ਦੇ ਲਈ ਥੋੜਾ ਜਿਹਾ ਡਿਫਿਕਲਟ ਹੋਏਗਾ, ਬਟ ਜਦੋਂ ਰਿਲੀਜ਼ ਕਰੂਗੇ ਜ਼ਿਆਦਾ ਇਨਫੋਰਮੇਸ਼ਨ ਇਹਦੇ ਬਾਰੇ, ਫਿਰ ਅਸੀਂ ਦੁਬਾਰਾ ਡੈਫੀਨੇਟਲੀ ਗੱਲ ਕਰ ਸਕਦੇ ਹਾਂ ਕਿ ਕੀ ਆਪਸ਼ਨਸ ਹੈ ਲੋ ਪੇਡ ਵਰਕਰਸ ਦੇ ਲਈ।
ਨਹੀਂ, ਕੋਈ ਗੱਲ ਨਹੀਂ। ਈਸ਼ਾ ਜੀ, ਤੁਹਾਡਾ ਦੁਬਾਰਾ ਬੋਲ ਰਹੀ, ਸੌਰੀ, ਈਸ਼ਾ ਜੀ, ਤੁਹਾਡਾ ਟਾਈਮ ਦੇਣ ਲਈ ਔਰ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਮੈਂ ਹੀ ਕਹਾਂਗੀ ਕਿ ਜਿਹੜੇ ਇੰਡੀਆ ਦੇ ਵਿੱਚ ਹੱਲੇ ਸੁਪਨਾ ਲਗਾ ਕੇ ਬੈਠੇ ਹੋਏ Australia ਆਉਣ ਦਾ, ਥੋੜਾ ਜਿਹਾ ਉਹਨਾਂ ਨੂੰ ਹਾਰਡ ਵਰਕ ਕਰਨ ਦੀ ਜ਼ਿਆਦਾ ਜ਼ਰੂਰਤ ਹੈਗੀ ਹੈ।
ਹਾਂਜੀ, ਮੈਂ ਇਹ ਸੁਜੈਸ਼ਨ ਦੇਣਾ ਚਾਹੂੰਗੀ ਬਿਫੋਰ ਆਈ ਗੋ ਕਿ ਆਪਣੇ ਜੇ ਤੁਸੀਂ ਏਮ ਕਰਦੇ ਪਏ ਆ ਕਿ ਤੁਸੀਂ Australia ਵਰਗੀ ਕੰਟਰੀ 'ਚ ਜਾ ਕੇ ਫਰਦਰ ਪੜ੍ਹਨਾ ਹੈ ਜਾਂ ਪੱਕੇ ਹੋਣਾ ਹੈ, ਤੇ ਆਪਣੇ ਜਿਹੜੇ ਇੰਡੀਆ 'ਚ ਤੁਸੀਂ ਸਟੱਡੀ ਕਰ ਰਹੇ ਨਾ, ਉਹਦੇ 'ਚ ਅੱਛੇ ਮਾਰਕਸ ਲਓ, ਉਹਦੇ 'ਚ ਦਿਲ ਲਗਾ ਕੇ ਪੜ੍ਹੋ, ਆਪਣੀ ਇੰਗਲਿਸ਼ 'ਚ ਹਾਈ ਸਕੋਰ ਲਓ। ਜੇ ਤੁਸੀਂ ਇਹ ਦੋਨੋਂ ਚੀਜ਼ਾਂ ਆਪਣੀ ਕੰਟਰੀ 'ਚ ਅਚੀਵ ਕਰਦੇ ਆ ਨਾ, ਤਾਂ ਤੁਸੀਂ ਅਗਲੀ ਕੰਟਰੀ ਨੂੰ ਸ਼ੋਅ ਕਰਦੇ ਆ ਕਿ ਤੁਸੀਂ ਜੈਨੂਇਨ ਸਟੂਡੈਂਟ ਆ, ਤੇ ਤੁਸੀਂ ਡੈਫੀਨੇਟਲੀ ਪਾਸ ਕਰੋਗੇ ਜੈਨੂਇਨ ਸਟੂਡੈਂਟ ਟੈਸਟ।
ਇਹਦੇ ਨਾਲ ਹੀ ਮੈਂ ਗਗਨ ਬਮਰਾ, PTC News, Melbourne.